ਲੱਖੂ ਅਬਦਾਲੀ ਦੇ ਨਾਲ ਰਲ ਗਿਆ ਹੈ, ਇਹ ਉਹਨੂੰ ਪਤਾ ਲੱਗ ਗਿਆ। ਇਸ ਕਰਕੇ ਮੀਰ ਮੰਨੂ ਨੇ ਲੱਖੂ ਨੂੰ ਗ੍ਰਿਫਤਾਰ ਕੀਤਾ ਹੈ। ਲੱਖੂ ਤੋਂ 30 ਲੱਖ ਟਕਾ ਡੰਨ ਦਾ ਚੁਕਾਇਆ ਹੈ। ਲੱਖੂ ਨੂੰ ਹਿੰਦੁਸਤਾਨ ਸਰਕਾਰ ਨਾਲ ਗਦਾਰੀ ਕਰਨ ਦੇ ਦੋਸ਼ ਵਿੱਚ 30 ਲੱਖ ਟਕਾ ਜਿਹੜਾ ਉਹ ਡੰਨ ਲਾਇਆ ਹੈ। ਉਸਨੇ 30 ਲੱਖ ਟਕੇ ਵਿੱਚੋਂ 20 ਲੱਖ ਟਕੇ ਭਰ ਦਿੱਤੇ, ਹੋਰ ਪੈਸਾ ਮੁੱਕ ਗਿਆ ਬਾਕੀ, ਤੇ ਉਹ ਰਕਮ ਨਹੀਂ ਦੇ ਸਕਿਆ।
ਕੌੜਾ ਮੱਲ ਹੁਤੋ ਗੁਰ ਸਿੱਖ, 10 ਲੱਖ ਟਕੋ ਦਿਓ ਤੈ ਲਿਖ।
ਦੀਵਾਨ ਕੌੜਾ ਮੱਲ ਗੁਰੂ ਕਾ ਸਿੱਖ ਸੀ। ਕੌੜਾ ਮੱਲ ਨੇ 10 ਲੱਖ ਟਕਾ ਲਿਖ ਕੇ ਦਿੱਤਾ। ਮੀਰ ਮੰਨੂ ਨੇ 10 ਲੱਖ ਟਕੇ ਵਿੱਚ ਲੱਖੂ ਨੂੰ ਦੀਵਾਨ ਕੌੜਾ ਮੱਲ ਦੇ ਹਵਾਲੇ ਕਰ ਦਿੱਤਾ ਹੈ।
ਜਿਵ ਜਿਵ ਸਿੱਖਨ ਉਨ ਦੁਖ ਦਿਓ, ਤਿਸ ਕੋ ਸਭੀ ਸੁਨਾਵਤ ਭਇਓ।
ਜਿਵੇਂ ਜਿਵੇਂ ਦੀਵਾਨ ਲਖਪਤ ਰਾਏ ਨੇ ਸਿੱਖਾਂ ਨੂੰ ਦੁੱਖ ਦਿੱਤਾ ਸੀ, ਲੱਖੂ ਗ੍ਰਿਫਤਾਰ ਕੀਤਾ ਹੋਇਆ ਸਿੱਖਾਂ ਨੇ, ਉਸ ਲੱਖੂ ਨੂੰ ਹੁਣ ਸਾਰਾ ਕਿੱਸਾ ਸੁਣਾਇਆ ਦੀਵਾਨ ਕੌੜਾ ਮੱਲ ਨੇ। ਗਿਣ ਗਿਣ ਕੇ ਲੱਖੂ ਨੂੰ ਉਹਦੇ ਜ਼ੁਲਮ ਸੁਣਾਏ ਸਨ।
ਦੋਹਰਾ। ਆਪਣੇ ਹੀ ਚਕਰੈਲ ਸਿੰਘ, ਤੈਂ ਫੜ ਲਏ ਬਦੋਸ।
ਉਹ ਦੁਸ਼ਟਾ, ਤੂੰ ਆਪਣੇ ਹੀ ਨੌਕਰੀ ਕਰਨ ਵਾਲੇ ਬਦੋਸ਼ੇ ਸਿੰਘਾਂ ਨੂੰ ਫੜ ਲਿਆ ਸੀ। ਸਾਰੀ ਲਾਹੌਰ ਦੇ ਪਤਵੰਤੇ ਲੋਕ ਤੈਨੂੰ ਕਹਿ ਰਹੇ ਸਨ, ਤੂੰ ਕਿਉਂ ਸਿੰਘਾਂ ਦਾ ਵੈਰੀ ਬਣ ਗਿਆ? ਇਹਨਾਂ ਤੇਰਾ ਕੁਝ ਨਹੀਂ ਵਿਗਾੜਿਆ ਤੇ ਸਰਕਾਰ ਦੇ ਨੌਕਰ ਨੇ, ਪਰ ਤੂੰ ਕਿਸੇ ਦੀ ਨਾ ਸੁਣੀ।
ਤੂੰ ਨਾ ਟਲਿਓ ਉਸ ਦਿਨ ਮਾਰੇ, ਤੈਂ ਜਾਉ ਕੀਨੇ ਬਹੁਤ ਅਖਾਰੇ।
ਉਹ ਦੁਸ਼ਟਾ, ਤੂੰ ਉਹਨਾਂ ਸਿੰਘਾਂ ਨੂੰ ਮਾਰਨ ਤੋਂ ਟਲਿਆ ਨਹੀਂ, ਉਸੇ ਦਿਨ ਹੀ ਮਾਰਿਆ ਤੂੰ ਉਹਨਾਂ ਸਿੰਘਾਂ ਨੂੰ। ਤੂੰ ਐਵੇਂ ਬੜੇ ਭਾਰੀ ਜ਼ੁਲਮ ਕੀਤੇ ਸਨ।
ਐਸੀ ਐਸੀ ਔਰ ਸੁਨਾਈ, ਉਹਨਾਂ ਸਿੰਘਨ ਸਿਉ ਜੈਸੀ ਕਮਾਈ।
ਐਸੇ ਐਸੇ ਹੋਰ ਜਿਹੜੇ ਅਤਿਆਚਾਰ ਕੀਤੇ ਸਨ, ਉਹ ਸਾਰੇ ਗਿਣ ਕੇ ਸੁਣਾਏ ਦੁਸ਼ਟ ਨੂੰ। ਜਿਵੇਂ ਲੱਖੂ ਨੇ ਪੜੌਲ ਕਠੂਏ ਵਾਲਾ ਘੱਲੂਘਾਰਾ ਕਰਵਾਇਆ, ਜਿਸ ਵਿੱਚ ਹਜ਼ਾਰਾਂ ਸਿੰਘ ਸ਼ਹੀਦ ਹੋ ਗਏ, ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਜਿਹੜੇ ਉਹ ਜ਼ਖਮੀ ਹੋਏ ਹਨ, ਫੱਟੜ ਹੋਏ ਹਨ ਤੇ ਕੈਦ ਵਿੱਚ ਤਸੀਹੇ ਦਿੱਤੇ ਗਏ ਸਨ।
ਘੱਲੂਘਾਰੋ ਜੈਸ ਕਰਾਇਓ, ਬੈਠ ਗਰੀਬ ਸਿੱਖ ਘਰੋਂ ਮਰਵਾਇਓ।
ਤੂੰ ਘਰ ਵਿੱਚ ਬੈਠੇ ਸਿੱਖਾਂ ਨੂੰ ਬਿਨਾਂ ਕਸੂਰੋਂ ਹੀ ਮਰਵਾਇਆ ਹੈ। ਕਿੰਨੇ ਤਸੀਹੇ ਦਿੱਤੇ। ਤੂੰ ਗੁਰੂ ਸਾਹਿਬ ਜੀ ਦਾ ਨਾਮ ਲੈਣ ਤੋਂ ਵੀ ਹਟਾ ਦਿੱਤਾ ਸੀ ਸਿੱਖਾਂ ਨੂੰ। ਗੁੜ ਕਹਿਣੋਂ ਹਟਾ ਦਿੱਤਾ ਸੀ ਕਿ ਗੁਰੂ ਦਾ ਨਾਮ ਤਾਂ ਕਿਤੇ ਰਿਹਾ, ਗੁੜ ਵੀ ਨਾ ਆਖੋ ਕੋਈ।
ਗੁਰੂ ਗ੍ਰੰਥ ਪੋਥੀਆਂ ਜਿਨ੍ਹਾਂ ਵਿੱਚ ਬਾਣੀ ਲਿਖੀ ਹੋਈ ਸੀ, ਉਹ ਤੂੰ ਖੂਹਾਂ ਨਦੀਆਂ ਵਿੱਚ ਰੋੜ ਦਿੱਤੇ ਸਨ।
ਜੋ ਕੈ ਦੀਨੀ ਮੁਸ਼ਕਨ ਚੜਾਏ, ਸਿਹਤ ਖਾਨੇ ਮੈਂ ਦਿਓ ਗਿਰਾਏ।
ਦੀਵਾਨ ਕੌੜਾ ਮੱਲ ਨੇ ਉਹ ਆਖ ਉਸ ਦੀਆਂ ਮੁਸ਼ਕਾਂ ਕੱਸ ਦਿੱਤੀਆਂ ਹਨ, ਨੂੜ ਦਿੱਤਾ ਹੈ ਲੱਖੂ ਦੁਸ਼ਟ ਨੂੰ, ਪਿੱਛੇ ਨੂੰ ਬਾਹਾਂ ਕਰਕੇ ਬੰਨ੍ਹ ਲਈਆਂ ਉਸ ਦੀਆਂ। ਤਾਂ ਆਖਦੇ ਨੇ ਫਿਰ ਉਸ ਨੂੰ ਸਿਹਤ ਖਾਨੇ, ਜਿਸ ਨੂੰ ਅਸੀਂ ਕਹਿ ਲਈਏ ਵੀ ਅੱਜ ਦੇ ਸਮੇਂ ਜਿਵੇਂ ਅਸੀਂ ਟਾਇਲਟ ਬਣਾਉਂਦੇ ਹਾਂ, ਉਸ ਸਮੇਂ ਟੱਟੀ ਖਾਨਾ ਬੋਲਦੇ ਸਨ, ਉਹਦੇ ਵਿੱਚ ਸੁੱਟ ਦਿੱਤਾ ਹੈ ਲੱਖੂ ਨੂੰ।
ਸਿੱਖਨ ਤੇ ਤਿਸ ਸੀਸ ਹਗਾਇਓ, ਔਰ ਲੋਕਨ ਤੇ ਸੀਸ ਮਤਾਇਓ।
ਕਹਿੰਦੇ ਇੱਕ ਭੋਰੇ ਦੀ ਤਰ੍ਹਾਂ ਉਹ ਖਾਨਾ ਬਣਿਆ ਹੋਇਆ ਸੀ, ਪਖਾਨਾ, ਜਿਹਦੇ ਥੱਲੇ ਮਸ਼ਕਾਂ ਬੰਨ੍ਹ ਕੇ ਦੀਵਾਨ ਲਖਪਤ ਰਾਏ ਨੂੰ ਬੰਨ੍ਹਿਆ ਗਿਆ, ਜਿਹਨੇ ਸਿੱਖਾਂ ਤੇ ਅਤਿਅੰਤ ਬਹੁਤ ਤਸ਼ੱਦਦ ਕੀਤਾ, ਬਹੁਤ ਜ਼ੁਲਮ ਕੀਤਾ। ਲਗਭਗ 40,000 ਦੇ ਕਰੀਬ ਸਿੱਖ ਸ਼ਹੀਦ ਕੀਤੇ ਸਨ। ਸਿੱਖਾਂ ਦੇ ਸਿਰਾਂ ਨੂੰ ਧੜ ਤੋਂ ਵੱਢ ਕੇ ਲਾਹੌਰ ਵਿੱਚ ਉਹਨਾਂ ਦੇ ਮੀਨਾਰ ਚਿਣਾਏ ਗਏ, ਦੀਵਾਰਾਂ ਬਣਾਈਆਂ ਗਈਆਂ ਸਿਰਾਂ ਦੀਆਂ। ਇਹ ਉਹੀ ਦੀਵਾਨ ਲਖਪਤ ਰਾਏ ਹੈ। ਇਸ ਨੂੰ ਸਿੰਘਾਂ ਨੇ ਕੁੰਭੀ ਨਰਕ ਦੀ ਸਜ਼ਾ ਦਿੱਤੀ ਹੈ। ਪਖਾਨੇ ਦੇ ਥੱਲੜੇ ਪਾਸੇ ਨੂੰ ਬੰਨ੍ਹ ਲਿਆ ਹੈ। ਜਿੰਨੇ ਵੀ ਸਿੰਘ ਆਉਂਦੇ ਨੇ ਨੂੰ ਆਖਿਆ ਇਹਦੇ ਉੱਤੇ ਤੁਸੀਂ ਮਲ ਮੂਤਰ ਕਰਨਾ ਹੈ, ਥੱਲੇ ਇਹਨੂੰ ਬੰਨ੍ਹ ਦਿੱਤਾ ਹੈ। ਧਰਤੀ ਵਿੱਚ ਟੋਆ ਪੁੱਟ ਕੇ ਉਸ ਦੇ ਵਿੱਚ ਬਿਠਾਇਆ ਹੈ ਲੱਖੂ ਨੂੰ, ਕੁੱਤਿਆਂ ਨਾਲ ਇਸ ਨੂੰ ਖਾਣਾ ਖਵਾਇਆ ਹੈ ਤੇ ਸਿੱਖਾਂ ਨੂੰ ਸੱਦ ਕੇ ਇਹਦੇ ਸਿਰ ਵਿੱਚ ਹਗਾਇਆ ਹੈ।
ਦੋਹਰਾ ਐਸੀ ਕੌੜਾ ਮੱਲ ਕਰੀ, ਲੱਖੂ ਬਾਬ ਬਣਾਏ।
ਹੋਰ ਲੋਕਾਂ ਨੂੰ ਲੱਖੂ ਦੇ ਸਿਰ ਵਿੱਚ ਮੂਤ ਕਰਾਇਆ ਹੈ। ਲੱਖੂ ਦੀ ਬਾਪ ਬਣਾ ਕੇ ਉਸ ਦੀ ਕਰਨੀ ਦਾ ਫਲ ਭੁਗਤਾ ਕੇ ਦੀਵਾਨ ਕੌੜਾ ਮੱਲ ਨੇ ਐਸੀ ਹਾਲਤ ਕੀਤੀ ਲੱਖੂ ਦੁਸ਼ਟ ਦੀ,
ਜੈਸੀ ਕੀਨੀ ਥਈ ਉਨੈ ਸੋ ਨ ਪਾਈ ਸਜਾਇ।
ਜਿਹੋ ਜਿਹੀ ਉਸਨੇ ਕਰਤੂਤ ਕੀਤੀ ਸੀ ਉਹਦੀ ਸਜ਼ਾ ਪਾ ਲਈ ਹੈ ਉਸਨੇ, ਉਸ ਨੂੰ ਉਸਦੇ ਕੀਤੇ ਅਤਿਆਚਾਰਾਂ ਦਾ ਫਲ ਭੁਗਤਾਇਆ ਹੈ। ਗੁਰੂ ਕੇ ਸਹਿਜਧਾਰੀ ਸਿੱਖ ਦੀਵਾਨ ਕੌੜਾ ਮੱਲ ਨੇ, ਦੀਵਾਨ ਲਖਪਤ ਰਾਏ ਨੇ ਜੋ ਸਿੱਖਾਂ ਉੱਤੇ ਜ਼ੁਲਮ ਕੀਤਾ, ਜੋ ਗੁਰੂ ਨਾਨਕ ਲਈ ਅਪਸ਼ਬਦ ਬੋਲੇ, ਨਿੰਦਾ ਦੇ ਸ਼ਬਦ ਬੋਲੇ ਅਪਮਾਨਜਨਕ, ਉਹਨਾਂ ਦਾ ਬਦਲਾ ਲਿਆ ਹੈ।